ਦੇਖੋ ਕਿੱਡੇ ਵੱਡੇ ਵੱਡੇ ਗੱਪ ਸੁਣਾਉਂਦਾ ਰਿਹਾ ਸਾਧ ਲਹਿਣਾ। ਕਦੇ ਮਰਦਾਨਾ ਜੀ ਨੂੰ ਕੜਾਹੇ ਦੇ ਵਿੱਚ ਤਲਤਾ, ਕਦੇ ਮਰਦਾਨਾ ਜੀ ਨੂੰ ਭੇਡੂ ਬਣਾ ਲਿਆ, ਕਦੇ ਮਰਦਾਨਾ ਜੀ ਨੂੰ ਭੁੱਖ ਲੱਗਦੀ ਰਹਿੰਦੀ ਹੈ, ਕਦੇ ਮਰਦਾਨਾ ਜੀ ਨੂੰ ਅੱਗ ਦੇ ਵਿੱਚ ਸਾੜਤਾ। ਆਹ ਗੱਪ ਕਹਾਣੀਆਂ ਦੇ ਵਿੱਚੋਂ ਦੱਸੋ ਤੇ ਸਹੀ ਸਾਨੂੰ ਕੀ ਸਿੱਖਿਆ ਮਿਲਦੀ ਹੈ? ਮਰਦਾਨੇ ਨੂੰ ਭੁੱਖੇ ਹੀ ਰੱਖਿਆ ਤੁਸੀਂ ਸਾਰੀ ਜ਼ਿੰਦਗੀ। ਆਹ ਕਹਾਣੀਆਂ ਸੁਣਾਈਆਂ ਕਿ ਮਰਦਾਨਾ ਜੀ ਨੂੰ ਭੁੱਖ ਲੱਗੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਨੂੰ ਰਾਸ਼ਨ ਲੈਣ ਲਈ ਭੇਜਤਾ ਤੇ ਉੱਥੇ ਮਰਦਾਨਾ ਜੀ ਨੂੰ ਬੰਨ੍ਹ ਲਿਆ, ਐਦਾਂ ਹੋ ਗਿਆ, ਐਦਾਂ ਹੋ ਗਿਆ। ਸਿੱਖਿਆ ਤੇ ਦੱਸੋ ਸਾਨੂੰ ਮਰਦਾਨਾ ਜੀ ਦੇ ਜੀਵਨ ਦੇ ਵਿੱਚੋਂ, ਜੇ ਤੁਸੀਂ ਆਹ ਗੱਪ ਕਹਾਣੀਆਂ ਸੁਣਾਉਣੀਆਂ ਨੇ ਤਾਂ ਕੀ ਮਿਲਦੀ ਹੈ? ਗੁਰੂ ਨਾਨਕ ਪਾਤਸ਼ਾਹ ਜੀ ਮਰਦਾਨਾ ਜੀ ਨੂੰ ਇਸ ਕਰਕੇ ਨਾਲ ਲੈ ਕੇ ਗਏ ਸੀ ਕਿ ਉਹ ਰੋਟੀਆਂ ਮੰਗਦੇ ਫਿਰਨ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਤੋਂ? ਪਤਾ ਨਹੀਂ ਕੀ ਮਿਲਦਾ। ਅਜਿਹੇ ਲੋਕ ਸੀ ਜਿਹੜੇ ਇਹਨਾਂ ਦੀਆਂ, ਪਰ ਹੁਣ ਨਹੀਂ ਚੱਲਦੀਆਂ। ਹੁਣ ਲੋਕੀ ਜਾਗਰੂਕ ਹੋ ਰਹੇ ਨੇ, ਹੁਣ ਲੋਕ ਸਮਝ ਰਹੇ ਨੇ। ਹੁਣ ਇੰਟਰਨੈਟ ਤੇ ਵੀਡੀਓ ਦੇਖ ਦੇਖ ਕੇ ਹੁਣ ਤੁਹਾਡੀਆਂ ਉਹ ਗੱਪ ਕਹਾਣੀਆਂ ਹੁਣ ਨਹੀਂ ਚੱਲਣੀਆਂ। ਇਹ ਡਰ ਲੱਗਦਾ ਰਹਿੰਦਾ ਮਰਦਾਨਾ ਜੀ ਨੂੰ ਭੇਡੂ ਬਣਾ ਲਿਆ ਮਰਦਾਨਾ ਜੀ ਨੂੰ। ਦੱਸੋ ਕਿੱਥੇ ਲਿਆ ਕੇ ਤੁਸੀਂ ਭਾਈ ਮਰਦਾਨਾ ਜੀ ਨੂੰ ਖੜ੍ਹਾ ਕਰਤਾ। ਉਹ ਕੀਰਤਨ ਕਰਦੇ ਸਨ, ਉਹ ਬਾਬੇ ਦੇ ਨਾਲ ਬੈਠ ਕੇ ਵਿਚਾਰ ਕਰਦੇ ਸਨ, ਸੁਣਦੇ ਸਨ। ਉਹ ਬਾਬੇ ਤੋਂ ਪਹਿਲਾਂ ਕਈ ਵਾਰ ਕਿਸੇ ਜਗ੍ਹਾ ਤੇ ਪਹੁੰਚ ਕੇ ਉੱਥੇ ਦੱਸਦੇ ਸਨ ਕਿ ਉਰੇ ਗੁਰੂ ਨਾਨਕ ਪਾਤਸ਼ਾਹ ਜੀ ਆਉਣ ਵਾਲੇ ਨੇ। ਉਹਨਾਂ ਦੇ ਨਾਲ ਦੇ ਜਿਹੜੇ ਹੁੰਦੇ ਸੀ, ਭਾਈ ਮਰਦਾਨਾ ਜੀ ਦੇ ਨਾਲ ਦੇ ਲੋਕ, ਉਹਨਾਂ ਦੇ ਵਿੱਚ ਜਾ ਜਾ ਕੇ ਵਿਚਰਦੇ ਸਨ। ਸਾਰੀ ਜ਼ਿੰਦਗੀ ਮਰਦਾਨਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਾਥ ਦਿੰਦੇ ਨੇ। ਸਾਹਿਬਜ਼ਾਦੇ ਨੀਹਾਂ ਦੇ ਵਿੱਚ ਖੜ੍ਹ ਗਏ। ਸੂਬੇ ਦੀ ਕਚਹਿਰੀ ਦੇ ਵਿੱਚ ਜੁੱਤੀ ਦਾ ਥੱਲਾ ਦਿਖਾ ਕੇ ਆਖਦੇ ਨੇ, ਜਾ ਸੂਬਿਆ, ਤੇਰੇ ਜ਼ੁਲਮਾਂ ਤੋਂ ਨਹੀਂ ਡਰਦੇ, ਤੇਰੇ ਦਿੱਤੇ ਲਾਲਚਾਂ ਨੂੰ ਜੁੱਤੀ ਦੀ ਨੋਕ ਦੇ ਉੱਪਰ ਠੁਕਰਾਉਂਦੇ ਆ। ਆਹ ਸੀ ਸੂਰਮਗਤੀ, ਆਹ ਸੀ ਯੋਧਿਆਂ ਵਾਲੀ ਗੱਲ। ਉਸ ਬਾਬਾ ਜੋਰਾਵਰ ਸਿੰਘ ਜੀ ਦਾ ਅੱਜ ਜਨਮ ਦਿਨ ਹੈ, ਜਿਹਨੂੰ ਕਿਹੜਾ ਲਾਲਚ ਸੀ, ਕਿਹੜਾ ਡਰਾਵਾ ਸੀ ਜਿਹੜਾ ਸੂਬੇ ਦੀ ਕਚਹਿਰੀ ਦੇ ਵਿੱਚ ਨਾ ਦਿੱਤਾ ਗਿਆ ਹੋਵੇ। ਡੋਲਿਆ ਨਹੀਂ, ਘਬਰਾਇਆ ਨਹੀਂ। ਉਹ ਸੂਰਮੇ ਨੀਹਾਂ ਦੇ ਵਿੱਚ ਖੜ੍ਹ ਗਏ। ਮਾਫੀ ਚਾਹਾਂਗਾ, ਸਾਨੂੰ ਚੰਗੀ ਤਰ੍ਹਾਂ ਹਜੇ ਤੱਕ ਗੁਰੂ ਦੇ ਅੱਗੇ ਵੀ ਖੜ੍ਹਨਾ ਨਹੀਂ ਆਇਆ। ਸਾਨੂੰ ਉਂਗਲ ਲਾ ਕੇ ਕੋਈ ਸੁਲਫੇ ਸੂਟੇ ਵਾਲਾ ਲੈ ਜਾਂਦਾ, ਅਸੀਂ ਉੱਧਰ ਹੋ ਤੁਰਦੇ ਆਂ। ਸਾਨੂੰ ਕੋਈ ਸਾਧ ਜਿੱਧਰ ਨੂੰ ਲੈ ਜਾਂਦਾ, ਅਸੀਂ ਉੱਧਰ ਨੂੰ ਹੋ ਤੁਰਦੇ ਆਂ। ਸਾਡਾ ਕੋਈ ਦੀਨ ਧਰਮ ਮਜ਼ਹਬ ਹੈ ਸਾਡਾ ਕੋਈ? ਅਸੀਂ ਕਿੰਨਾ ਕੁ ਗੁਰੂ ਦੇ ਨਾਲ ਜੁੜੇ ਹੋਏ ਆਂ? ਉਹ ਨੀਹਾਂ ਦੇ ਵਿੱਚ ਖੜ੍ਹ ਗਏ, ਸਾਨੂੰ ਗੁਰੂ ਅੱਗੇ ਨਹੀਂ ਖੜ੍ਹਨਾ ਆਇਆ। ਸੋਚਿਓ ਜ਼ਰੂਰ ਇਸ ਚੀਜ਼ ਨੂੰ। ਉਹ ਸਾਡੇ ਲਈ ਕੁਰਬਾਨੀ ਕਰਦੇ ਨੇ, ਉਹ ਜ਼ੁਲਮ ਤੋਂ ਨਹੀਂ ਡਰਦੇ। ਅੱਜ ਸਾਡੇ ਤੇ ਤਾਂ ਕੋਈ ਜ਼ੁਲਮ ਵੀ ਨਹੀਂ ਹੋ ਰਿਹਾ ਨਾ। ਅੱਜ ਸਾਡੇ ਸਾਡੀਆਂ ਗਰਦਨਾਂ ਥੋੜ੍ਹੀ ਕੱਟੀਆਂ ਜਾ ਰਹੀਆਂ, ਅੱਜ ਸਾਨੂੰ ਥੋੜ੍ਹੀ ਨੀਹਾਂ ਦੇ ਵਿੱਚ, ਅੱਜ ਸਾਡੇ ਲਈ ਕੋਈ ਥੋੜ੍ਹੀ ਜਾਲ ਬੁਣਿਆ ਜਾ ਰਿਹਾ। ਅਸੀਂ ਚੰਗੀ ਤਰ੍ਹਾਂ ਗੁਰੂ ਦੇ ਅੱਗੇ ਵੀ ਨਹੀਂ ਖੜ੍ਹ ਸਕਦੇ। ਕਾਜੀ ਨੇ ਫਤਵਾ ਲਾਇਆ, ਭਾਈ ਮਤੀ ਦਾਸ ਦੇ ਸਿਰ ਦੇ ਉੱਪਰ ਆਰਾ ਰੱਖ ਕੇ ਸਰੀਰ ਜਿਹੜਾ ਹੈ ਉਹ ਦੁਫਾੜ ਕਰ ਦਿੱਤਾ ਜਾਵੇ। ਦੇਖੋ ਮਾਹੌਲ ਕਿੱਦਾਂ ਦਾ ਹੋਏਗਾ।
ਕਿਸੇ ਨੇ ਬੜੇ ਪਿਆਰੇ ਲਫ਼ਜ਼ ਲਿਖੇ ਨੇ, ਉਹ ਕਹਿੰਦਾ, ਕਾਜੀ ਆਖਦਾ ਦੱਸ ਖਾਂ ਮਤੀ ਦਾਸਾ। ਕਾਜੀ ਮਤੀ ਦਾਸ ਨੂੰ ਆਖਦਾ, ਜਦੋਂ ਸਰੀਰ ਦੁਫਾੜ ਕਰਨ ਲੱਗੇ ਨੇ, ਉਹ ਲਿਖਦਾ, ਕਹਿੰਦਾ, ਕਾਜੀ ਆਖਦਾ ਦੱਸ ਖਾਂ ਮਤੀ ਦਾਸਾ, ਤੇਰੀ ਆਖਰੀ ਇੱਛਾ ਹੱਲ ਹੋਵੇ, ਜੋ ਤੂੰ ਕਹੇ ਸੋ ਤੂੰ ਪਾ ਸਕਦਾ। ਦੱਸ ਤੈਨੂੰ ਵਜ਼ੀਰੀਆਂ ਦੇ ਦਈਏ, ਤੈਨੂੰ ਚਾਹੀਦਾ ਕੀ ਹੈ? ਬਸ ਇੱਕ ਵਾਰ ਕਹਿ ਦੇ ਵੀ ਮੈਂ ਸਿੱਖੀ ਛੱਡੀ, ਸੱਚ ਛੱਡਿਆ, ਧਰਮ ਛੱਡਿਆ, ਮੈਂ ਤੁਹਾਡੇ ਵਾਲੇ ਬੰਨੇ ਆ ਕੇ ਖੜਦਾ ਹਾਂ। ਇੱਕ ਵਾਰ ਇਹ ਕਹਿ ਦੇ। ਕਾਜੀ ਆਖਦਾ ਦੱਸ ਖਾਂ ਮਤੀ ਦਾਸਾ, ਤੇਰੀ ਆਖਰੀ ਇੱਛਾ ਹੱਲ ਹੋਵੇ। ਵਜ਼ੀਰੀਆਂ ਚਾਹੀਦੀਆਂ ਨੇ ਤੈਨੂੰ, ਜੋ ਤੂੰ ਕਹੇ ਸੋ ਤੂੰ ਪਾ ਸਕਦਾ, ਹ- ਝੱਟ ਹਾਜ਼ਰ ਹੀ ਉਸੇ ਪਲ ਹੋਵੇ, ਉਸੇ ਵੇਲੇ ਹਾਜ਼ਰ ਕਰਾਂਗੇ। ਅੱਗੇ ਮਤੀ ਦਾਸ ਜੀ ਦਾ ਜਵਾਬ ਪਤਾ ਕੀ ਸੀ? ਮਤੀ ਦਾਸ ਹੱਸ ਕੇ ਕਿਹਾ ਅੱਗੋਂ, ਮੁਸਕਰਾਏ, ਹੱਸਿਆ। ਭਾਈ ਮਤੀ ਦਾਸ ਜੀ ਕਹਿੰਦੇ, ਮਤੀ ਦਾਸ ਹੱਸ ਕੇ ਕਿਹਾ ਅੱਗੋਂ, ਮੇਰੀ ਆਖਰੀ ਇੱਛਾ ਹੱਲ ਹੋਵੇ। ਮੇਰੀ ਆਖਰੀ ਇੱਛਾ ਪਤਾ ਕੀ ਹੈ? ਮੇਰੇ ਸਿਰ ਉੱਤੇ ਜਦੋਂ ਚੱਲੇ ਆਰਾ, ਮੇਰਾ ਮੁਖ ਗੁਰੂ ਪਿੰਜਰੇ ਵੱਲ ਹੋਵੇ। ਮੇਰੇ ਸਰੀਰ ਦੇ ਉੱਪਰ ਆਰਾ ਚੱਲਦਾ ਹੋਵੇ, ਮੈਂ ਆਪਣੇ ਗੁਰੂ ਨੂੰ ਦੇਖਦਿਆਂ ਹੋਇਆਂ ਸ਼ਹੀਦ ਹੋਣਾ ਚਾਹੁੰਦਾ ਹਾਂ। ਆਹ ਹੈ ਆਖਰੀ ਇੱਛਾ ਬਸ। ਕੋਈ ਵਜ਼ੀਰੀ ਨਹੀਂ ਚਾਹੀਦੀ ਮੈਨੂੰ, ਕੋਈ ਉੱਚਾ ਅਹੁਦਾ ਨਹੀਂ ਚਾਹੀਦਾ ਸਾਨੂੰ।
ਪਹਿਲਾਂ ਕਹਿੰਦੇ ਜੀ ਦੋ ਹਜ਼ਾਰ ਬਾਈ ਦੇ ਵਿੱਚ ਦੁਨੀਆ ਖਤਮ ਹੋ ਜਾਣੀ ਆ, ਫਿਰ ਇੱਕ ਨੇ ਗੱਪ ਛੱਡੀ, ਕਹਿੰਦੇ ਦੋ ਹਜ਼ਾਰ ਪੱਚੀ ਦੇ ਵਿੱਚ ਖਤਮ ਹੋ ਜਾਣੀ ਆ। ਫਿਰ ਇੱਕ ਨੇ ਉਸ ਤੋਂ ਵੱਡੀ ਗੱਪ ਛੱਡੀ, ਕਹਿੰਦੇ ਊਲਕਾ ਗ੍ਰਹਿ ਆ ਗਿਆ, ਦੁਨੀਆ ਦੇ ਉੱਪਰ ਡਿੱਗ ਜਾਣਾ, ਉਹਨੇ ਦੁਨੀਆ ਖਤਮ ਕਰ ਦੇਣੀ ਆ। ਹੁਣ ਇੱਕ ਨੇ ਅੱਜ ਦੀ ਤਰੀਕ ਦੇਤੀ ਵੀ ਅੱਜ ਦੁਨੀਆ ਖਤਮ ਹੋ ਜਾਣੀ ਆ। ਫਿਰ ਕਈ ਤਾਂ ਸੌ ਸਾਖੀ ਦਾ ਹਵਾਲਾ ਦੇ ਕੇ ਕਿ ਗੁਰੂ ਸਾਹਿਬ ਜੀ ਨੇ ਭਵਿੱਖਬਾਣੀ ਕੀਤੀ ਹੈ ਵੀ ਦੁਨੀਆ ਖਤਮ ਹੋਣੀ ਹੈ, ਸੌ ਸਾਖੀ ਦੇ ਵਿੱਚ ਲਿਖਿਆ। ਤੁਸੀਂ ਜੋਤਸ਼ੀ ਸਮਝ ਰੱਖਿਆ ਗੁਰੂ ਸਾਹਿਬ ਜੀ ਨੂੰ? ਜਿਵੇਂ ਪੰਧ ਦੇ ਜੋਤਸ਼ੀ ਟੇਵੇ ਲਾ ਲਾ ਕੇ ਬਕਵਾਸ ਮਾਰ ਰਹੇ ਹੁੰਦੇ ਨੇ, ਗਲਤ ਚੀਜ਼ਾਂ ਲੋਕਾਂ ਦੇ ਵਿੱਚ ਪ੍ਰਚਾਰ ਰਹੇ ਹੁੰਦੇ ਨੇ, ਤੁਸੀਂ ਗੁਰੂ ਸਾਹਿਬ ਜੀ ਦੇ ਨਾਂ ਦੇ ਉੱਪਰ ਪ੍ਰਚਾਰਨ ਲੱਗੇ ਹੋਏ ਹੋ। ਜਦ ਅਜਿਹਾ ਕੁਝ ਨਹੀਂ ਹੁੰਦਾ ਤੇ ਫਿਰ ਤੁਸੀਂ ਗੁਰੂ ਸਾਹਿਬ ਜੀ ਨੂੰ ਕਿੱਥੇ ਲਿਆ ਕੇ ਖੜਾ ਕਰ ਰਹੇ ਹੁੰਦੇ ਹੋ? ਅਜਿਹੇ ਚੈਨਲਾਂ ਵਾਲੇ ਨੇ ਜਿਹੜੇ ਕਹਿੰਦੇ ਅੱਗੇ ਦੀ ਅੱਗੇ ਸ਼ੇਅਰ ਕਰੋ ਜੀ, ਆਹ ਹੋਣ ਵਾਲਾ, ਲੋਕਾਂ ਨੂੰ ਡਰਾ ਡਰਾ ਕੇ ਹਨਾ, ਦਿਖਾਵੇ ਕਰ ਕਰਕੇ ਪਤਾ ਨਹੀਂ ਕਿੱਥੇ ਲੋਕਾਂ ਨੂੰ ਲਿਆ ਕੇ ਖੜਾ ਕਰਤਾ। ਅਸੀਂ ਸੌ ਸਾਖੀ ਨੂੰ ਸਮਝਣਾ ਕਿ ਅਸੀਂ ਗੁਰਬਾਣੀ ਨੂੰ ਸਮਝਣਾ? ਗੁਰੂ ਸਾਹਿਬ ਜੀ ਨੇ ਸਾਨੂੰ ਗੁਰੂ ਸਾਹਿਬ ਜੀ ਦੇ ਨਾਲ ਜੋੜਿਆ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਿਆ। ਭਾਈ ਉਹ ਪੜ੍ਹ ਲਓ, ਸਮਝ ਲਓ। ਜਿਹੜੇ ਡਰ ਸਹਿਮ ਗੁਰਬਾਣੀ ਦੂਰ ਕਰਦੀ ਆ, ਉਹਨਾਂ ਚੀਜ਼ਾਂ ਨੂੰ ਕਦੇ ਸਮਝਣ ਦਾ ਯਤਨ ਕੀਤਾ? ਪਤਾ ਨਹੀਂ ਕਿਹੜੀਆਂ ਬਕਵਾਸਾਂ ਲਿਆ ਲਿਆ ਕੇ ਦੁਨੀਆ ਨੂੰ ਡਰਾਈ ਜਾਣਾ, ਡਰਾਈ ਜਾਣਾ, ਪਤਾ ਨਹੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਚੈਨਲਾਂ ਵਾਲਿਆਂ ਨੇ ਲਿਆ ਲਿਆ ਕੇ ਅਜਿਹੇ ਬੰਦਿਆਂ ਨੂੰ ਸਾਹਮਣੇ ਬਿਠਾ ਬਿਠਾ ਕੇ ਪੇਸ਼ ਕਰਨੀਆਂ ਹੁੰਦੀਆਂ। ਕੋਈ ਲੋੜ ਨਹੀਂ ਇਹਨਾਂ ਤੋਂ ਡਰਨ ਦੀ, ਬਾਈਕਾਟ ਕਰਿਆ ਕਰੋ ਇਹਨਾਂ ਲੋਕਾਂ ਦਾ।